ਪਰ ਪੁਆਇੰਟ ਅਮਨ ਅਠੂਰ ਵਾਲਾ ਆਪਣੀ ਟੀਮ ਲਈ ਜੋੜਦਾ ਹੋਇਆ। ਅਗਲੀ ਕਬੱਡੀ ਅਮਰਜੀਤ ਸਿੰਘ ਮਾਣੂਕੇ ਸੰਧੂਆਂ ਵਾਲਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਚਾਰ ਜਾਫੀਆਂ ਵਿੱਚੋਂ ਮਨਪ੍ਰੀਤ ਡਾਲੇ ਦੀ ਧਰਤੀ ਦਾ ਕੇ ਮੱਲਣ ਦਾ ਬਾਜਾ ਦਿੰਦਾ ਬਹੁਤ ਝਾਕੇ। ਮਰੂੜ ਦੇ ਗੋਰੇ ਨੂੰ ਹੁਣ ਦੁਨੀਆ ਟੌਪ ਦਾ ਜਾਫੀ ਆਖੇ, ਜੱਫਾ ਠੋਕ ਕੇ ਲਾਉਂਦਾ ਏ ਡਾਲੇ ਦਾ ਮਨਪ੍ਰੀਤ। ਰੇਡਰ ਲਈ ਆਫਤ ਨੇ ਨਿੱਕਾ ਏਕਮ ਤੇ ਬਲਜੀਤ। ਅਗਲੀ ਕਬੱਡੀ ਪਾਉਣ ਦੇ ਲਈ ਮੇਰੇ ਵੀਰੋ ਹਰਦਾਸੇ ਦੀ ਧਰਤੀ ਦਾ ਹਰਦਿਆਲ ਸਿੰਘ ਹੈਰੀ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਡਾਲੇ ਦੀ ਧਰਤੀ ਮਨਪ੍ਰੀਤ ਦੁਨੀਆ ਦਾ ਮਸ਼ਹੂਰ ਜਾਫੀ ਬਣ ਗਿਆ। ਇੰਗਲੈਂਡ ਦੇ ਮੈਦਾਨਾਂ ਵਿੱਚ ਧੰਨ ਧੰਨ ਕਰਵਾਈ ਇਸ ਜਾਫੀ ਨੇ। ਲਓ ਮਨਪ੍ਰੀਤ ਡਾਲੇ ਵਾਲਾ ਮੇਰੇ ਵੀਰੋ ਮੱਦੋਕੇ ਦੇ ਟੂਰਨਾਮੈਂਟ ਦਾ ਬੈਸਟ ਸਟਾਪਰ ਬਣਿਆ। ਬਹੁਤ ਹੀ ਸੋਹਣਾ ਜੱਫਾ ਲਾ ਕੇ ਆਪਣੀ ਟੀਮ ਦੇ ਹਿੱਸੇ ਲੱਖਾਂ ਜਿਹਾ ਪੁਆਇੰਟ ਜੋੜਦਾ ਹੋਇਆ। ਪੁਆਇੰਟ ਸੈਣੇ ਦੀ ਧਰਤੀ ਤੇ ਕੀਪ ਦਾ ਅਮਰਜੀਤ ਮਾਣੂਕੇ ਸੰਧੂਆ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਫਿਰ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਪੀ ਕੇ ਦੁੱਧ ਤੋਂ ਮਲਾਈਆਂ ਜਰੋ ਚੱਟਦੇ, ਖੇਡ ਖੇਡ ਕੇ ਕਬੱਡੀ ਵਾਹਵਾ ਖੱਟਦੇ। ਸਾਡੀ ਕੌਮ ਦਾ ਇਹ ਸਰਮਾਇਆ ਤੇ ਪੰਜਾਬ ਦੀ ਇਹ ਸ਼ਾਨ ਮਿੱਤਰੋ। ਇਹਨਾਂ ਹੀਰਿਆਂ ਤੇ ਰੰਗਲੇ ਪੰਜਾਬ ਨੂੰ ਸਦਾ ਹੀ ਰੂਮਾਨ ਮਿੱਤਰੋ। ਡਾਲੇ ਦੀ ਧਰਤੀ ਮਸ਼ਹੂਰ ਕਰ ਦਿੱਤੀ, ਸਰਦਾਰ ਪਰਮਜੀਤ ਸਿੰਘ ਡਾਲਾ ਦਾ ਪਿੰਡ ਹੈ।